ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਲਗਾਤਾਰ ਦੇਖਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਇਸ ਇਲਾਕੇ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਸਪਲਾਈ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਉਹਨਾਂ ਨੇ ਦਿਖਾਇਆ ਕਿ ਕਿੱਥੇ ਆ ਕੇ ਇਹ ਜਿਹੜੇ ਨੌਜਵਾਨ ਨੇ ਉਹ ਨਸ਼ਾ ਕਰਦੇ ਨੇ। ਬਾਥਰੂਮ ਦੇ ਵਿੱਚ ਨਸ਼ਾ ਕਰਕੇ ਉਹਨਾਂ ਦੇ ਵੱਲੋਂ ਉੱਥੋਂ ਸਰਿੰਜਾਂ ਵੀ ਬਰਾਮਦ ਹੋਈਆਂ ਤੇ ਹੋਰ ਵੀ ਕਈ ਨਸ਼ਾ ਕਰਨ ਵਾਲਾ ਸਮਾਨ ਉੱਥੇ ਨਜ਼ਰ ਆਇਆ, ਜਿਸ ਦੇ ਚੱਲਦੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਅੱਜ ਤਕਰੀਬਨ 12-1 ਵਜੇ ਇੱਕ ਇੱਥੇ ਲੜਕਾ ਵਾ ਸੰਜੂ, ਠੀਕ ਆ, ਜੋ ਕਿ ਡਰੱਗ ਅਡਿਕਟਿਡ ਆ, ਉਹ ਇੱਥੇ ਸੜਕ ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਚਲਾਇਆ ਤਾਂ ਕਿ ਉਹ ਠੀਕ ਹੋ ਜਾਏ, ਬਟ ਉਹ ਨੋਰਮਲ ਨਹੀਂ ਹੋਇਆ। ਅਸੀਂ ਮੌਕੇ ਤੇ ਕੰਟੋਨਮੈਂਟ SHO ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਮੁਲਾਜ਼ਮ ਭੇਜੇ ਨੇ ਤੇ ਹੁਣ ਉਹਨੂੰ 108 ਤੇ ਹਸਪੀਟਲ ਲੈ ਕੇ ਗਏ ਨੇ।
ਕੀ ਦੇਖਣ ਨੂੰ ਕੀ ਲੱਗਦਾ ਪਿਆ?
ਦੇਖਣ ਨੂੰ ਇਹੀਓ ਲੱਗਣ ਦਾ ਜੀ, ਬਹੁਤ ਘੱਟ ਉਮੀਦ ਆ ਉਹਦੀ ਬਚਣ ਦੀ, ਕਿਉਂਕਿ ਬਹੁਤ ਮਾੜੇ ਹਾਲਾਤ ਨੇ ਉਹਦੇ ਤੇ ਸ਼ਾਇਦ ਹੀ ਉਹ ਬਚੇ।
ਨਸ਼ਾ ਉਹਨੇ ਕਿਹੜਾ ਕੀਤਾ ਸੀਗਾ?
ਨਸ਼ਾ ਜੀ ਕੋਈ ਵੀ, ਤੁਸੀਂ ਇਹ ਸਦਰ ਬਾਜ਼ਾਰ ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਦਿਆ ਇੱਥੋਂ ਦਾ, ਬੱਚੇ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ। ਹੁਣ ਤੇ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ। ਅੱਗੇ ਪਰਸਨਲੀ ਤੌਰ ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤੇ ਕੰਪਲੇਂਟ ਦੇਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ SHO ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨੂੰ ਠੱਲ ਪਾਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਤੇ ਗਾਂਹ ਕਈ ਘਰ ਉਜੜ ਜਾਣੇ ਜੀ।
ਇਹ ਕਿੱਥੋਂ ਨਸ਼ਾ ਕਿੱਥੋਂ ਲੈ ਰਹੇ ਨੇ ਸਾਰੇ?
ਇਹ ਨਹੀਂ ਜੀ ਪਤਾ। ਵੇਖੋ, ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਆ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਤੇ ਸਰ, ਆਹ ਜਿਹੜਾ ਨੌਜਵਾਨ ਹੈ, ਇਹਦੀ ਉਮਰ ਕਿੰਨੀ ਹੈ, ਕਿੱਧਰ ਦਾ ਰਹਿਣ ਵਾਲਾ?
ਇਹ 22-24 ਸਾਲ ਤੋਂ ਜ਼ਿਆਦਾ ਉਮਰ ਨਹੀਂ ਆ। ਸੰਜੂ ਇਹਦਾ ਨਾਮ ਆ। ਪਹਿਲਾਂ ਕੈਂਟ 'ਚ ਰਹਿੰਦਾ ਸੀਗਾ, ਹੁਣ ਇਹ ਕਿਤੇ ਮਾਹਲਾ ਸਾਈਡ ਸ਼ਿਫਟ ਹੋ ਗਏ ਨੇ, ਬਟ ਇਹ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ।
ਕੀ ਹਾਲਾਤ ਕੀ ਹੈ ਤੁਹਾਡੇ ਇਲਾਕੇ ਦੇ ਨਸ਼ੇ ਨੂੰ ਲੈ ਕੇ?
ਹਾਲਾਤ ਬਦ ਤੋਂ ਬੱਤਰ ਹੈ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸਣ ਦਿਆਂ, ਜਿਹੜੀ ਯੂਥ ਆ ਜਾਂ ਜਨਰੇਸ਼ਨ ਗਾਂਹ ਵਾਲੀ ਆ, ਸਭ ਨਸ਼ੇ ਤੇ, ਇੱਕ ਸਿਗਰਟ ਤੋਂ ਲੈ ਕੇ ਸਮੈਕ ਤੱਕ, ਟੀਕੇ ਤੱਕ, ਸਭ ਇੱਥੇ ਨਸ਼ਾ ਚੱਲਣ ਦਿਆ।
ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ
ਹਾਂ, ਰੰਗਲਾ ਪੰਜਾਬ ਇੱਥੇ ਭੇਜੋ ਹਾਂ, ਕਿ ਜਿਹੜਾ ਕਹਿੰਦਾ ਰੰਗਲਾ ਪੰਜਾਬ, ਬੇੜਾ ਗਰਕ ਕਰਤਾ। ਲੋਕਾਂ ਦੇ ਘਰਾਂ ਦੇ ਘਰ ਉਜੜਨ ਦੇ ਨੇ, ਮਾਵਾਂ ਰੋਂਦੀਆਂ ਪਿੱਟਦੀਆਂ ਬੱਚਿਆਂ ਮਗਰ ਭੱਜਦੀਆਂ ਵਾ ਕਿ ਸਾਡਾ ਬੱਚਾ ਕਿਤੇ ਨਸ਼ਾ ਨਾ ਕਰ ਲੇ, ਤੇ ਇੱਥੇ ਹਟਦਾ ਵਾ ਕੋਈ? ਮੈਂ ਕਹਿੰਦਾ ਜਿਹੜਾ ਵੀ ਕਹਿੰਦਾ ਰੰਗਲਾ ਪੰਜਾਬ, ਇੱਕ ਵਾਰ ਕੈਂਟ ਹੀ ਭੇਜ ਦਿਓ, ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਆ। ਬਹੁਤ ਬਦ ਤੋਂ ਬੱਤਰ ਆ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਜੀ ਇੱਥੇ।
ਤੇ ਕਦੇ ਇਲਾਕੇ ਦੇ MLA ਤੱਕ ਤੁਸੀਂ ਪਹੁੰਚ ਨਹੀਂ ਕੀਤੀ?
ਭਾਜੀ, MLA ਜਦੋਂ ਇਲੈਕਸ਼ਨ ਹੁੰਦੇ ਉਦੋਂ MLA ਸਾਡੇ ਤੱਕ ਪਹੁੰਚ ਕਰਦੇ ਤੇ ਬਾਅਦ 'ਚ ਪੁੱਛ ਗਿੱਛਣ ਉਹਨਾਂ ਨੇ ਆਣਾ ਕਿ ਅਸੀਂ ਆਣਾ? ਅਸੀਂ ਤਾਂ ਪੁਲਿਸ ਤੱਕ ਪਹੁੰਚ ਕਰਨੀ ਆ। ਉਹਨਾਂ ਨੇ ਬਾਅਦ 'ਚੋਂ ਕਹਿਣਾ ਜੀ ਥਾਣੇ ਜਾ ਕੇ ਰਿਪੋਰਟ ਲਿਖਾਓ। ਅਸੀਂ ਤਾਂ ਥਾਣੇ ਦਾ ਤੁਹਾਨੂੰ ਅੱਗੇ ਆਪ ਬੀਤੀ ਦੱਸਤੀ ਆ, ਅਸੀਂ ਥਾਣੇ ਪਹਿਲਾਂ ਹੀ ਕਹਿ ਤਾ ਹੋਇਆ ਵਾ। ਲੇਕਿਨ ਹੁਣ ਵਾਲੇ ਜਿਹੜੇ SHO ਸਾਹਿਬ ਨੇ, ਉਹਨਾਂ ਨਾਲ ਜ਼ਰੂਰ ਗੱਲ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਉਮੀਦ ਵੀ ਜਤਾਈ ਆ ਕਿ ਉਹ ਠੱਲ ਪਾਣਗੇ ਤੇ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਉਹ ਕੀ
ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਕੋਈ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ, ਤੇ ਮਤਲਬ ਮੌਕੇ ਤੇ ਪਹੁੰਚੋ। ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ 108 ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ ਕਰਨਾ।
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌਜਵਾਨ ਦੀ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਆ, ਤੇ ਬਾਕੀ ਇਹਦਾ ਪਤਾ ਕਰਦੇ ਆ ਵਾਰਸ ਕੌਣ ਆ।
ਕੀ ਨਾਂ ਕੀ ਮੁੰਡੇ ਦਾ ਪਤਾ ਮੁੰਡਾ?
ਸੰਜੇ ਨਾਂ ਮਤਲਬ ਸੰਜੂ।
ਨਸ਼ੇ ਦਾ ਆਦੀ ਹੈ ਜੀ।
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ, ਮੁਹੱਲਾ ਵੱਲੇ ਵੀ ਕਹਿ ਰਹੇ ਕਿ ਇੱਥੇ ਨਸ਼ਾ ਬੜਾ ਵਿਕਦਾ ਤੇ ਨਸ਼ਾ ਹੀ ਕੀਤਾ ਹੋਇਆ ਵੱਲ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਆ ਸਾਰੀ ਗੱਲ।
ਤੇ ਹੁਣ ਸਾਹ ਹੈਗੇ ਲੜਕੇ ਚ ਜੀ?
ਹਾਂਜੀ ਹਾਂਜੀ ਬਿਲਕੁਲ।
ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਫੈਲਦਾ ਨਜ਼ਰ ਆ ਰਿਹਾ। ਬੇਸ਼ੱਕ ਸਰਕਾਰਾਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹਨਾਂ ਦਾਅਵਿਆਂ ਦੀ ਪੋਲ ਉਦੋਂ ਖੁੱਲਦੀ ਆ ਜਦੋਂ ਸੋਸ਼ਲ ਮੀਡੀਆ ਤੇ ਅਜਿਹੀਆਂ ਨਸ਼ੇ ਨਾਲ ਓਵਰਡੋਜ਼ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ। Bureau report, Akhandlok.